ਜਿਹੜਾ ਪੰਜਾਬ ਤੇ ਕਰਜ਼ਾ ਚੜਨਾ ਸ਼ੁਰੂ ਹੋਇਆ ਇਹ ਅਸਲ 'ਚ ਦੇਣ ਹੀ ਥੋੜੀ ਇਕਾਲੀ ਦਲ ਦੀ ਸਰਕਾਰ ਦੀ ਸੀ ਤੇ ਉਦੋਂ ਵੱਡੀ ਗੱਲ ਤੁਸੀਂ ਜੇ ਪੰਜਾਬ ਤੇ ਕਰਜ਼ਾ ਚੜਾਇਆ ਵੀ ਤਾਂ ਇਹ ਨਹੀਂ ਵੀ ਉਹ ਕਰਜ਼ਾ ਲੈ ਕੇ ਤੁਸੀਂ ਕੋਈ ਪੰਜਾਬ ਦੀ ਡਿਵੈਲਪਮੈਂਟ ਕੀਤੀ ਜਾਂ ਪੰਜਾਬ ਦੇ ਲੋਕਾਂ ਨੂੰ ਸਹੂਲਤ ਦਿੱਤੀ ਕੇਵਲ ਤੇ ਕੇਵਲ ਉਹ ਕਰਜ਼ੇ ਨਾਲ ਤੁਸੀਂ ਆਪ ਦੇ ਜਿਹੜੇ ਕਾਰੋਬਾਰੀ ਆ ਉਹ ਹੀ ਜਿਹੜੇ ਖੜੇ ਕੀਤੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 3 ਸਾਲ ਹੋਇਆ ਤੇ ਤੁਸੀਂ 3 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿੰਨੇ ਕੰਮ ਕੀਤੇ ਤੇ ਤੁਹਾਡੇ 10 ਸਾਲਾਂ ਦੇ ਕਾਰਜਕਾਲ 'ਚ ਕਿੰਨੇ ਕੰਮ ਹੋਏ ਤੁਸੀਂ ਕਿਸੇ ਨੂੰ ਕੰਪੈਰੀਜ਼ਨ ਕਰਕੇ ਦੇਖ ਲਓ ਆ ਹੁਣ ਅਸੀਂ ਪਿੰਡਾਂ 'ਚੋਂ ਅੱਜ ਮੈਂ ਹੋ ਕੇ ਆਇਆ ਇਹ ਲੋਕ ਆਮ ਗੱਲਾਂ ਕਰਦੇ ਆ ਅੱਜ ਮੈਂ ਇੱਥੇ ਕੱਟੂ ਗਿਆ ਉਹ ਕਹਿੰਦੇ ਜੀ ਸਾਡੇ 13 13 12 12 ਘੰਟੇ ਜਿਹੜੀ ਲਾਈਟ ਹੈ ਉਹ ਆ ਰਹੀ ਹੈ ਉਹੀ ਖੰਭੇ ਉਹੀ ਤਾਰਾ ਛੋਡੀ ਸਰਕਾਰ 'ਵੇ ਲਾਈਟ ਕਿਉਂ ਨਹੀਂ ਚਾਉਦੀ ਹੁਣ ਕਿਦਾਰੀ ਆ ਆਈ ਨਹਿਰੀ ਪਾਣੀ ਦੀ ਹਰ ਪਿੰਡ ਦੀ ਸਾਥੇ ਚਰਚਾ ਹਜ਼ਾਰਾਂ ਏਦਾਂ ਦੇ ਪਿੰਡ ਨੇ ਜਿੱਥੇ ਪਹਿਲੀ ਵਾਰੀ ਨਹਿਰੀ ਪਾਣੀ ਆਇਆ ਹਜ਼ਾਰਾਂ ਕਰੋੜ ਰੁਪਇਆ ਪਾਈਪਲਾਈਨਾਂ ਤੇ ਖਾਲਾਂ ਤੇ ਜਿਹੜਾ ਲੱਗ ਰਿਹਾ ਤੇ ਥੋੜੇ ਵੇਲੇ ਪੈਸਾ ਕਿਉਂ ਨਹੀਂ ਸੀ ਆਉਂਦਾ ਆਈ ਪੰਜਾਬ ਦੇ ਕਿੰਨੇ ਏਦਾਂ ਦੇ ਸਕੂਲ ਐ ਜਿੱਥੇ ਛੱਤਾਂ ਚੋਂਦੀਆਂ ਸੀ ਬੈਠਣ ਲਈ ਕਮਰੇ ਨਹੀਂ ਸੀ ਬੈਂਚ ਨਹੀਂ ਸੀ 250 ਤਾਂ ਏਦਾਂ ਦਾ ਸਕੂਲ ਸੀ ਜਿਨ੍ਹਾਂ ਦੀ ਚਾਰ ਦਿਵਾਰੀ ਨਹੀਂ ਸੀ ਹਜ਼ਾਰਾਂ ਕਰੋੜ ਰੁਪਇਆ ਪੰਜਾਬ ਦੇ ਸਕੂਲਾਂ ਤੇ ਲੱਗਿਆ ਸਰਕਾਰੀ ਨੌਕਰੀਆਂ ਦਿੱਤੀਆਂ ਇਹ ਚੈਲੇਂਜ ਆ ਤੁਸੀਂ ਪਿਛਲੇ 25 ਸਾਲ ਦਾ 30 ਸਾਲ ਦਾ ਤੁਸੀਂ ਰਿਕਾਰਡ ਚੈੱਕ ਕਰ ਲਓ ਕਿਸੇ ਸਰਕਾਰ ਚ 12000 ਸਰਕਾਰੀ ਨੌਕਰੀ ਕਿਸੇ ਸਰਕਾਰ ਚ 15000 ਸਰਕਾਰੀ ਨੌਕਰੀ ਉਹ ਵੀ ਕਦੋਂ ਦਿੰਦੇ ਸੀ ਜਦੋਂ ਲਾਸਟ ਈਅਰ ਹੁੰਦਾ ਸੀ ਵੋਟਾਂ ਪੈਣ ਵਾਲੀਆਂ ਜੇ 17 ਦੀਆਂ ਵੋਟਾਂ ਤਾਂ 16 ਚ ਨੌਕਰੀਆਂ ਦੇਣ ਲੱਗਦੇ ਸੀ ਜੇ 12 ਚ ਵੋਟਾਂ ਪੈਣੀਆਂ ਨੇ ਸਰਕਾਰ ਬਦਲਨੀ ਹੈ ਤਾਂ 11 ਨੌਕਰੀਆਂ ਦੇਣ ਲੱਗਦੇ ਸੀ ਇਹ ਪਹਿਲੀ ਸਰਕਾਰ ਹੈ ਵੀ ਜਿਨੇ 3 ਸਾਲ ਚ 50000 ਤੋਂ ਵੱਧ ਸਰਕਾਰੀ ਨੌਕਰੀ ਹੈ ਜਿਹੜੀ ਸੂਬਾ ਸਰਕਾਰ ਨੇ ਦਿੱਤੀ ਹੈ ਸੋ ਇਹ ਤੇ ਕਿੰਨਾ ਇਦਾਂ ਦੇ ਜਿਹੜੇ ਕੰਮ ਹੈ ਜਿਹੜੇ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਏ ਆ ਤੁਸੀਂ ਪਿੰਡਾਂ ਜਾ ਕੇ ਦੇਖੋ ਇੰਨੇ ਸਾਲਾਂ ਤੋਂ ਛੱਪੜਾਂ ਦੀ ਸਫਾਈ ਨਹੀਂ ਸੀ ਹੋਈ ਆ ਸਾਡੇ ਤੁਸੀਂ ਇਲਾਕੇ ਜੇ ਇੱਥੇ ਦੇਖੋ ਵੀ ਕਿੰਨੇ ਤਾਂ ਦੀ ਥਾਪਰ ਮਾਡਲ ਬਣਾਇਆ ਛੱਪੜਾਂ ਦੀ ਸਫਾਈ ਪਹਿਲੀ ਵਾਰ ਹੋ ਰਹੀ ਹੈ ਗਰਾਊਂਡ ਪਿੰਡਾਂ ਦੇ ਵਿੱਚ ਬੰਦ ਰਿਹਾ ਤੁਸੀਂ ਗਰਾਊਂਡ ਕੌਣ ਕਰ ਲੋ ਛੱਪੜਾਂ ਦੀ ਸਫਾਈ ਕੌਣ ਕਰ ਲੋ ਹਜ਼ਾਰਾਂ ਕਰੋੜ ਦੇ ਕੰਮ ਨੇ ਜਿਹੜੇ ਪਹਿਲੀ ਵਾਰੀ ਸੂਬਾ ਸਰਕਾਰ ਚ ਹੋਇਆ ਆ ਟੋਲ ਪਲਾਜੇ ਆਮ ਆਦਮੀ ਪਾਰਟੀ ਦੀ ਸਰਕਾਰ ਚ ਬੰਦ ਹੋਏ ਜੇ ਤੁਸੀਂ ਚੰਗੇ ਸੀ ਤਾਂ ਥੋੜੇ ਵੇਲੇ ਇੱਕ ਵੀ ਟੋਲ ਪਲਾਜਾ ਪੰਜਾਬ ਚ ਕਿਉਂ ਨਹੀਂ ਬੰਦ ਹੋਇਆ ਹੁਣ ਕਿਵੇਂ ਵੱਧ ਹੋਗੇ ਜੇ ਸਾਰੇ ਕੰਮ ਮੈਂ ਚੈਲੰਜ ਕਰਦਾ ਤੁਸੀਂ ਬਿਜਲੀ ਦਾ ਪਾਣੀ ਦਾ ਨੌਕਰੀਆਂ ਦਾ ਇਹ ਕਿਸੇ ਚੀਜ਼ ਦਾ ਕਿਤੇ ਵੀ ਕੰਪੈਰੀਸ਼ਨ ਕਰ ਲੋ ਕਿਉਂਕਿ ਇਹ ਜਿੱਦਾ ਇਫੈਕਟ ਤੇ ਆ ਡਾਬਾ ਦਾ ਸਾਰਾ ਕਿ ਥੋੜੇ ਵੇਲੇ ਕਿੰਨੀਆਂ ਹੁੰਦੀਆਂ ਤੇ ਸਾਡੇ ਵੇਲੇ ਕਿੰਨੀਆਂ ਹੋਈਆਂ ਤੇ ਬਾਕੀ ਰਹੀ ਗੱਲ ਜਿਹੜੀ ਸਟੇਟ ਦੀ ਕਿਸੇ ਦੀ ਵੀ ਪ੍ਰਾਪਤੀ ਦਾ ਪਤਾ ਲੱਗਦਾ ਵੀ ਸੂਬੇ ਦੀ ਕਮਾਈ ਕਿੰਨੀ ਵੱਧ ਰਹੀ ਹੈ ਕਿਉਂਕਿ ਜਿੰਨੀ ਕਮਾਈ ਵਧੂਗੀ ਓਨਾ ਹੀ ਪੈਸਾ ਜਿਹੜਾ ਲੋਕਾਂ ਤੇ ਲੱਗੂਗਾ ਇਹ ਵੀ ਚੈਲੰਜ ਹੈ ਕਿ ਜਿੰਨੀ ਕਮਾਈ ਆਮ ਆਦਮੀ ਪਾਰਟੀ ਦੀ ਸਰਕਾਰ ਚ ਵਧੀਆ ਪਿਛਲੇ 3 ਸਾਲਾਂ ਚ ਨਾ ਤੁਹਾਡੇ ਵੇਲੇ ਵਧੀ ਨਾ ਕਾਂਗਰਸ ਵੇਲੇ ਵਧੀ